ਕੰਪਨੀਤ ਸਣੀ ਬਾਜੀ ਸਣੀ ਜੀ ਕਿਹੜੀ ਕੰਪਨੀ ਚ ਕੰਮ ਕਰਦੇ ਹੋ ਮੈਂ ਬਲੈਂਕਟ ਚ ਕੰਮ ਕਰਦਾ ਜੀ ਠੀਕ ਹੈ ਅੱਜ ਤੁਸੀਂ ਹੜਤਾਲ ਕੀਤੀ ਹੈ ਕੰਮ ਠਪ ਰੱਖਿਆ ਕੀ ਕਾਰਨ ਹੈ ਜੀ ਸਰ ਇਹੀ ਕਾਰਨ ਆ ਸਾਡੀਆਂ ਜਿਹੜੀਆਂ ਲੋੜਾਂ ਆ ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ ਲਗਾਤਾਰ ਆਪਾਂ 2 ਦਿਨ ਤੋਂ ਇਹ ਚੀਜ਼ ਕੰਮ ਕਰ ਰਹੇ ਆ ਬਟ ਸਾਨੂੰ ਇਹਨਾਂ ਦੁਆਰਾ ਕਹਿ ਦਿੱਤਾ ਜਾਂਦਾ ਕਿ ਇਹ ਅੱਧੇ ਘੰਟੇ ਦਾ ਟਾਈਮ ਦੋ ਘੰਟੇ ਦਾ ਟਾਈਮ ਦੋ ਬਟ ਸਾਡਾ ਜਿਹੜਾ ਜਿਹੜੀਆਂ ਮੰਗਾ ਆ ਸੇਮ ਅੱਜ ਵੀ ਉਹੀ ਆ ਕਿ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ ਜਿਹੜੀਆਂ ਮੰਗਾ ਜੀ ਸਾਡੇ ਸਰ ਪਹਿਲਾਂ ਤੁਹਾਨੂੰ ਦੱਸਿਆ ਆਰਡਰ ਅਰਨਿੰਗ ਸੀਗੀ ਪਹਿਲਾਂ ਸਾਨੂੰ ਐਕਸਟਰਾ ਆਫਰ ਮਿਲਦੀ ਹੁੰਦੀ ਸੀਗੀ ਉਹ ਸਾਨੂੰ ਮਿਲਣੀ ਬੰਦ ਹੋ ਗਈ ਚਲੋ ਅਸੀਂ ਫਿਰ ਵੀ ਐਗਰੀ ਹੋ ਗਏ ਚਲੋ ਠੀਕ ਆ ਕਰਦਾ ਗਿਆਰਾ ਕਰਨਾ ਚਲ ਆਰਡਰ ਅਰਨਿੰਗ ਚੱਲਦੀ ਪਈ ਆ ਚਲੋ ਠੀਕ ਆ ਆਰਡਰ ਅਰਨਿੰਗ ਦੇ ਵਿੱਚ ਹੁਣ ਸਾਰਾ ਆਰਡਰ ਅਰਨਿੰਗ ਵੀ ਘਟਾ ਦਿੱਤੀ ਇਹਨਾਂ ਨੇ ਆਰਡਰ ਅਰਨਿੰਗ ਦੇ ਵਿੱਚ ਸਾਡਾ ਪੂਰਾ 12 ਘੰਟੇ ਕੰਮ ਕਰਕੇ 700-800 ਰੁਪਏ ਵੰਦਾ ਜਿੱਤੋਂ 200-250 ਰੁਪਏ ਸਾਡਾ ਤੇਲ ਦਾ ਖਰਚਾ ਆ ਉਹਦੇ ਵਿੱਚ ਸਾਡੇ ਮੋਟਰਸਾਈਕਲ ਦੀ ਸਰਵਿਸ ਵੀ 15 ਦਿਨਾਂ ਬਾਅਦ ਹੋਣੀ ਆ ਮੋਟਰਸਾਈਕਲ ਦੇ ਰਸਤੇ ਦੇ ਵਿੱਚ ਕੋਈ ਰੱਬ ਨਾ ਕਰੇ ਇਨ ਕੇਸ ਕੋਈ ਵੀ ਪ੍ਰੋਬਲਮ ਹੋ ਜੇ ਉਹ ਵੀ ਅਸੀਂ ਫੇਸ ਕਰਨੀ ਆ ਤੇ ਬਾਕੀ ਸਾਰ ਕਈ ਵਲੇ ਕਸਟਮਰ ਐਦਾਂ ਹੁੰਦਾ ਕਿ ਦੋ-ਦੋ ਘੰਟੇ ਇੱਕ ਅੱਗੇ ਫੋਨ ਨਹੀਂ ਚੱਕਦਾ ਅਸੀਂ ਸਾਡਾ ਉੱਥੇ ਘੰਟਾ ਡੇਢ ਘੰਟਾ ਉੱਥੇ ਖਰਾਬ ਹੁੰਦਾ ਆ ਉੱਥੇ ਸਾਡੇ ਅਸੀਂ 20-25 ਮਿੰਟ ਬਾਅਦ ਤੁਪੇ ਖੜੇ ਉਹੇ ਚੀਜ਼ ਨੂੰ ਕਰਦੇ ਫੋਨ ਕਰਦੇ ਆ। ਚਾਰਜਿੰਗ ਤੋਂ ਰਵਾ ਆਰਡਰ ਅਰਨਿੰਗ ਵੀ ਘਟਾ ਦਿੱਤੀ ਗਈ ਹੈ। ਰੀਜ਼ਨ ਕੀ ਦੱਸਦੇ ਨੇ? ਰੀਜ਼ਨ ਉਹ ਇਹੀ ਦੱਸਦੇ ਆ ਸਰ ਕਿ ਜੋ ਕੰਪਨੀ ਦੇ ਦੁਆਰਾ ਪਿੱਛੋਂ ਗਾਈਡਲਾਈਨ ਆਏਗੀ ਆਪਾਂ ਉਹੀ ਤੁਹਾਨੂੰ ਅੱਗੇ ਪ੍ਰੋਵਾਈਡ ਕਰ ਸਕਦੇ ਆ। ਅਸੀਂ ਹੋਰ ਕੁਝ ਨਹੀਂ ਦੇ ਸਕਦੇ। ਬਟ ਸਰ ਆਪਾਂ ਆਪਣੀ ਉਹੀ ਆਰਡਰ ਅਰਨਿੰਗ ਹੀ ਮੰਗਦੇ ਆ। ਅਸੀਂ ਐਕਸਟਰਾ ਦਾ ਕੁਝ ਮੰਗ ਹੀ ਨਹੀਂ ਰਹੇ। ਜੋ ਸਾਡਾ ਪਹਿਲਾਂ ਚੱਲਦਾ ਸੀ ਆਰਡਰ ਅਰਨਿੰਗ ਅਸੀਂ ਉਹੀ ਮੰਗਦੇ ਆ। ਆਫਰ ਨਹੀਂ ਦੇਣੀ ਠੀਕ ਆ। ਓਕੇ ਆਪਾਂ ਨਹੀਂ ਕਹਿ ਰਹੇ ਕਿ ਐਕਸਟਰਾ ਕੁਝ ਨਾ ਦਿਓ। ਬਟ ਜਿਹ ਜੀ ਦੇ ਦੁਬਾਰਾ ਇਹ ਨਹੀਂ ਆਨ ਕਰਦੇ ਕਿ ਸੈਟੀਸਫਾਈਡ ਹੈ ਮੈਂ ਤੁਹਾਡਾ ਕਮਲ ਕੁਮਾਰ ਕਮਲ ਕੁਮਾਰ ਜੀ ਕਹਿਣਾ ਕਿ ਉਹਨਾਂ ਕੰਮ ਪ੍ਰਭਾਵਿਤ ਹੁੰਦਾ ਐਕਸਟਰਨਿੰਗ ਬੰਦ ਕਰ ਦਿੱਤੇ ਆਰਡਰ ਰਨਿੰਗ ਘਟਾ ਦਿੱਤੀ ਗਈ ਹੈ ਹੋਰ ਕੀ ਕੀ ਤੁਸੀਂ ਕਹਿਣਾ ਚਾਹੁੰਦੇ ਇੱਕ ਸਰ ਇਹ ਹੈ ਨਾ ਜੋਇਨਿੰਗ ਨਹੀਂ ਜਿਹੜੇ ਨਿਊ ਭਰਤੀ ਆ ਰਹੀ ਹੈ ਨਾ ਇਹਨਾਂ ਤੋਂ ਹੈਗਾ ਹੁਸ਼ਿਆਰਪੁਰ ਵਿੱਚ ਕੰਮ ਘਟਾ ਬੰਦੇ ਜਿਆਦਾ ਵਾ ਤੇ ਇਹ ਬੰਦੇ ਹੋਰ ਭਰਤੀ ਕਰ ਹੀ ਜਾਂਦੇ ਪੇ ਕਰ ਹੀ ਜਾਂਦੇ ਪੇ ਆ ਤੇ ਉਸ ਤੋਂ ਬਾਅਦ ਇਹ ਕਹਿੰਦੇ ਕਿ ਪੂਰੇ ਪੰਜਾਬ ਚ ਇਕੁਇਰੇਟ ਚੱਲਦਾ ਆਪਾਂ ਲੁਧਿਆਣਾ ਦੇ ਸਕਰੀਨਸ਼ਾਟ ਮੰਗਾਏ ਉਹਨਾਂ ਦੇ ਸਕਰੀਨਸ਼ਾਟ ਉਹਨਾਂ ਨੂੰ ਨਾ ਜਣ ਕੇ 4.2 ਕਿਲੋਮੀਟਰ ਦੇ 54 ਰੁਪਏ ਮਿਲੇ ਪਏ ਆ ਇੱਥੇ ਮੈਂ 4.2 ਕਿਲੋਮੀਟਰ ਦੇ ਆਰਡਰ ਲਾ ਕੇ ਆ ਮੈਨੂੰ 33 ਰੁਪਏ ਮਿਲੇ ਸੀਗੇ ਤੁਹਾਨੂੰ ਪਹਿ ਇੱਥੇ ਪਰ ਕਿਲੋਮੀਟਰ ਕਿੰਨੇ ਪੈਸੇ ਮਿਲ ਰਹੇ ਆ ਜੀ ਉਹੀ ਇਹਨਾਂ ਨੇ ਪਹਿਲਾਂ ਮਿਲਦੇ ਸੀਗੇ 12 ਤੋਂ 13 ਰੁਪਏ ਹੁਣ ਮੇਰੇ ਖਿਆਲ ਨਾਲ 8-7 ਬੜੀ ਹੱਦ ਨੋਰ ਕਿਉਂ ਦਿੱਤੇ ਆ ਕਾਰਨ ਕੀ ਦੱਸ ਦੇ ਜੇ ਤੁਸੀਂ ਗੱਲਬਾਤ ਕਰਦੇ ਹੋ ਤੁਸੀਂ ਕਹਿੰਦੇ ਕੰਪਨੀ ਦੇ ਪਰ ਇਹ ਨਹੀਂ ਸਰ ਤੁਹਾਨੂੰ ਇਹ ਨਹੀਂ ਆਪਾਂ ਪੱਕਾ ਕਹਿ ਸਕਦਾ ਕਿਸ ਕਾਰਨ ਕਰਕੇ ਘਟਾਏ ਪਏ ਆ ਇਹ ਹੀ ਗੱਲ ਕਹਿੰਦੇ ਪਿੱਛੇ ਜੋ ਸਾਨੂੰ ਕਿ ਜੋ ਹੁੰਦਾ ਉਹ ਹੀ ਆਪਾਂ ਦੇਣਾ ਤਾਂ ਨੂੰ ਕਿੰਨੇ ਕਿਲੋਮੀਟਰ ਦਾ ਆਰਡਰ ਕਵਰ ਕਰਦੇ ਹੁੰਦੇ ਤੁਸੀਂ ਅਸੀਂ 5 ਕਿਲੋਮੀਟਰ ਉਸ ਤੋਂ ਐਕਸਟਰਾ ਵੀ ਇਹ ਕਰਵਾ ਦਿੰਦੇ ਆ ਫਿਰ ਭੇਜ ਦਿੰਦੇ ਆ ਹਾਂਜੀ ਐਕਸਟਰਾ ਭੇਜਦੇ ਉਹਦੇ ਪੈਸੇ ਦਿੰਦੇ ਸੀ ਫਿਰ ਨਹੀਂ ਇਹ ਕਹਿੰਦੇ ਆ ਕਿ ਤੁਸੀਂ ਜਦੋਂ ਕਸਟਮਰ ਕੇ ਇਹਨੂੰ ਆਪਾਂ ਕੋਲ ਲਾਉਂਦੇ ਆ ਕਹਿੰਦੇ ਤੁਸੀਂ ਜਾਓ ਆਰਡਰ ਦੇ ਕੇ ਆਓ ਤੇ ਤੁਸੀਂ ਤੁਹਾਨੂੰ ਐਕਸਟਰਾ ਪੈਸੇ ਮਿਲਣਗੇ ਉਸ ਤੋਂ ਬਾਅਦ ਸਮਨ ਐਕਸਟਰਾ ਪੈਸਾ ਕੋਈ ਨਹੀਂ ਮਿਲਦਾ ਆਪਾਂ ਬੰਦਰ ਰੱਖਿਆ ਗਿਆ ਹਾਂਜੀ ਬੰਦਰ ਕੀ ਮੰਗ ਕਰਦੇ ਹੁੰਦੇ ਤੁਸੀਂ ਮੰਗੇ ਇਹ ਸਾਡੀ ਆਰਡਰ ਰਨਿੰਗ ਜਿਹੜੀ ਉਹ ਬਤਾ ਦਿੱਤੀ ਜਾਵੇ ਸਾਡੀ ਜਿਹੜਾ ਦਿਹਾੜੀ ਜਿਹੜੀ ਮਿਲਦਾ ਸਾਡੀ ਪਿੰਦੀ ਸੀਗੀ ਆਪਾਂ ਬੰਦ ਨਹੀਂ ਕਰਾਂਗੇ ਕਦੀ ਹੁਣ ਆਈਡੀਆ ਬੰਦ ਰੱਖਿਆ ਹਾਂਜੀ ਬੰਦ ਰੱਖਿਆ ਹਾਂ ਜਦੋਂ ਤੱਕ ਮੰਗਾ ਨਹੀਂ ਹੁੰਦੀ ਫੇਰ ਕੰਮ ਬੰਦ ਰੱਖਿਆ ਜਾਵੇ ਬੰਦ ਰੱਖਿਆ ਜਾਵੇ